ਸ਼ਾਹ ਏ ਸ਼ਹਿਨਸ਼ਾਹ ਬਾਦਸ਼ਾਹ ਦਰਵੇਸ਼ ਸ਼ਹੀਦ ਬਾਪ ਦੇ ਪੁੱਤਰ ਤੇ ਸ਼ਹੀਦ ਪੁੱਤਰਾਂ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੋਈ ਮੁੱਕੀ ਕੌਮ ਨੂੰ ਜਿਸ ਤਰ੍ਹਾਂ ਜਾਗਰਤ ਕੀਤਾ, ਉਹ ਆਪਣੀ ਮਿਸਾਲ ਆਪ ਹਨ। ਇਤਿਹਾਸ ਦੇ ਅੰਬਰਾਂ ਦਾ ਕੋਈ ਵੀ ਚੰਨ ਸਿਤਾਰਾ ਉਸ ਸੂਰਜ ਨੂੰ ਛੋਹ ਨਹੀਂ ਸਕੇਗਾ। ਆਪ ਜੀ ਦੀ ਸਾਜੀ ਨਿਵਾਜੀ ਖਾਲਸਾ ਫੌਜ ਨੇ ਜ਼ਾਲਮ ਰਾਜ ਦੀਆਂ ਜੜ੍ਹਾਂ ਪੁੱਟ ਸੁੱਟੀਆਂ ਅਤੇ ਫਤਿਹ ਦੇ ਝੰਡੇ ਝੁਲਾਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸਿੱਧ ਕਰ ਵਿਖਾਇਆ ਕਿ ਜਿਸ ਕੌਮ ਨੇ ਸ਼ਹਾਦਤਾਂ ਦੇ ਸਹੁਜ ਸਵਾਦ ਨਹੀਂ ਚੱਖਿਆ, ਉਸ ਕੌਮ ਨੂੰ ਜਿਊਣ ਦਾ ਵੱਲ ਨਹੀਂ ਆ ਸਕਦਾ। ਉਹਨਾਂ ਕਦਮ ਕਦਮ ਤੇ ਕੁਰਬਾਨੀਆਂ ਦਿੱਤੀਆਂ, ਇੱਥੋਂ ਤੱਕ ਕਿ ਸਾਰਾ ਪਰਿਵਾਰ ਦੇਸ਼ ਧਰਮ ਦੀ ਖਾਤਰ ਕੁਰਬਾਨ ਕਰ ਦਿੱਤਾ। ਪਿਆਰੇ ਸਿੰਘ ਸ਼ਹੀਦ ਕਰਵਾ ਦਿੱਤੇ। ਸਿਰਫ ਲੋਕਾਂ ਨੂੰ ਜ਼ਿੰਦਗੀ ਜਿਊਣ ਦੇ ਮਾਇਨੇ ਦੱਸਣ ਵਾਸਤੇ ਉਹਨਾਂ ਆਪਣੇ ਚਾਰ ਜਿਗਰ ਦੇ ਟੋਟਿਆਂ ਨੂੰ ਜੋੜਾ ਜੋੜਾ ਕਰ ਸ਼ਹਾਦਤ ਦੇ ਜਾਮ ਹੱਥੀਂ ਪਿਲਾਏ। ਮਾਸੂਮ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਨੂੰ 7 ਤੇ 9 ਸਾਲ ਦੀ ਮਾਸੂਮ ਉਮਰੇ ਜਿਉਂਦੇ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਦੋ ਚੜ੍ਹਦੀ ਜਵਾਨੀ ਦੇ ਉਗਮਦੇ ਸੂਰਜ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਜ਼ਾਲਮਾਂ ਨਾਲ ਲੋਹਾ ਲੈਂਦੇ, ਤੀਰਾਂ ਦੀ ਛਾਵੇਂ ਹੇਠ ਤੋਪਾਂ ਦੇ ਚੰਦੋਇਆਂ ਥੱਲੇ ਲਾੜੀ ਮੌਤ ਨਾਲ ਲਾਵਾਂ ਲੈ ਗਏ। ਲਾਡਾਂ ਚਾਵਾਂ ਪਿਆਰਾਂ ਨਾਲ ਪਾਲੇ ਚਾਰ ਪੁੱਤਰਾਂ ਨੂੰ ਹੱਥੀਂ ਕੁਰਬਾਨ ਕਰ ਦਿੱਤਾ। ਦੇਸ਼ ਦੀ ਖਾਤਰ, ਹਿੰਦ ਵਾਸੀਆਂ ਦੀ ਖਾਤਰ ਬੜੀ ਰੀਝਾਂ ਨਾਲ ਤੇ ਖੁਰਾਕਾਂ ਨਾਲ ਪਾਲੇ ਸਨ ਚਾਰ ਚੰਨ ਦੇ ਟੁਕੜੇ। ਗੁਰੂ ਗੋਬਿੰਦ ਸਿੰਘ ਜੀ ਚਾਰ ਪੁੱਤਰ ਵਾਰ ਸੁਰਖਰੂ ਹੋ ਕੇ ਹਿੰਦ ਦਾ ਕਰਜ਼ ਸਿਰ ਤੋਂ ਉਤਾਰ ਚੁੱਕੇ ਸਨ।